ਗੋਂਡ ਮਹਿਲਾ ਪੰਜਵਾਂ। ਭਵ ਸਾਗਰ ਬੋਹਿਤ ਹਰ ਚਰਨ, ਸਿਮਰਤ ਨਾਮ ਨਾਹੀ ਫਿਰ ਮਰਨ। ਹਰ ਗੁਣ ਰਮਤ ਨਾਹੀ ਜਮ ਪੰਥ, ਮਹਾ ਵਿਚਾਰ ਪੰਚ ਦੂਤਾ ਮੰਥ। ਤਉ ਸ਼ਰਨਾਈ ਪੂਰਨ ਨਾਥ, ਜੰਤ ਆਪਣੇ ਕੋ ਦੀਜੈ ਹਾਥ। ਰਹਾਉ। ਸਿਮਰਿਤ ਸ਼ਾਸਤਰ ਵੇਦ ਪੁਰਾਣ, ਪਰ ਬ੍ਰਹਮ ਕਾ ਕਰੈ ਬਖਿਆਣ। ਜੋਗੀ ਜਤੀ ਵੈਸ਼ਨੋ ਰਾਮਦਾਸ, ਮਿਤ ਨਾਹੀ ਬ੍ਰਹਮ ਅਬਿਨਾਸ। ਕਰਨ ਭਲਾ ਕਰੈ ਸ਼ਿਵ ਦੇਵ, ਤਿਲ ਨਹੀਂ ਬੂਝੈ ਅਲਖ ਅਭੇਵ। ਪ੍ਰੇਮ ਭਗਤ ਜਿਸ ਆਪੇ ਦੇ, ਜਗ ਮੈਂ ਵਿਰਲੇ ਕੇਈ ਕੇ। ਮੋਹਿ ਨਿਰਗੁਣ ਗੁਣ ਕਿਛੁ ਨਾਹਿ, ਸਰਬ ਨਿਧਾਨ ਤੇਰੀ ਦ੍ਰਿਸ਼ਟੀ ਮਾਹਿ। ਨਾਨਕ ਦੀਨ ਜਾਚੈ ਤੇਰੀ ਸੇਵ, ਕਰ ਕਿਰਪਾ ਦੀਜੈ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਅਤੇ ਦਾਸ ਵਡਭਾਗੀ ਹਨ, ਜਿਨ੍ਹਾਂ ਨੂੰ ਗੁਰੂ ਕਿਰਪਾ ਦੁਆਰਾ ਗੁਰਬਾਣੀ ਦੀ ਲੜੀਵਾਰ ਵਿਚਾਰ ਕਰਨ ਦਾ ਇਹ ਸ਼ੁਭ ਅਵਸਰ ਪ੍ਰਾਪਤ ਹੋਇਆ। ਔਰ ਮੈਂ ਸਰਵ ਸ਼ਕਤੀਵਾਨ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਚੜ੍ਹਦੀ ਕਲਾ ਪਰਿਵਾਰ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਬਖਸ਼ੇ, ਤਾਂ ਜੋ ਗੁਰਬਾਣੀ ਦੀ ਵਿਚਾਰ ਦਾ ਇਹ ਮਹਾਨ ਕਾਰਜ ਇਹਨਾਂ ਕੋਲੋਂ ਗੁਰੂ ਕਿਰਪਾ ਕਰਕੇ ਲੈਂਦਾ ਰਹੇ।
ਜਿਉਂ ਜਿਉਂ ਬਾਣੀ ਦਾ ਪਾਠ ਕਰ ਰਹੇ ਹਾਂ, ਸਮਝ ਆਉਂਦੀ ਹੈ ਦੁਨੀਆ ਵਿੱਚ ਸੰਤ ਸਮੂਹ ਅਨੇਕ ਮਤੀ, ਅਸੀਂ ਕਿਸੇ ਨੂੰ ਗਲਤ ਜਾਂ ਠੀਕ ਕਹਿਣ ਦੇ ਹੱਕ ਵਿੱਚ ਨਹੀਂ, ਪਰ ਇੱਕ ਗੱਲ ਸਮਝ ਵਿੱਚ ਆਉਂਦੀ ਹੈ ਕਿ ਰੱਬ ਦੀਆਂ ਗੱਲਾਂ ਤੇ ਸਭ ਜਗ੍ਹਾ ਹੋ ਰਹੀਆਂ, ਪਰ ਰੱਬ ਨਾਲ ਗੱਲਾਂ ਗੁਰਬਾਣੀ ਤੋਂ ਬਿਨਾਂ ਕੋਈ ਨਹੀਂ ਕਰਦਾ। ਜੇ ਕੋਈ ਚਾਹੇ ਕਿ ਮੈਂ ਪਰਮੇਸ਼ਵਰ ਨਾਲ ਰੂਬਰੂ ਡਾਇਰੈਕਟ ਹੋ ਕੇ ਗੱਲਾਂ ਕਰਾਂ, ਤੇ ਗੁਰਬਾਣੀ ਨੂੰ ਧਿਆਨ ਨਾਲ ਪੜ੍ਹੋ। ਕਲਗੀਆਂ ਵਾਲੇ ਪਾਤਸ਼ਾਹ ਨੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਇਸੇ ਲਈ ਦੇਹਧਾਰੀ ਗੁਰੂ ਦੀ ਪ੍ਰਥਾ ਨੂੰ ਸਮਾਪਤ ਕਰ ਦਿੱਤਾ ਔਰ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮੱਥਾ ਟੇਕ ਕੇ ਉਹਨਾਂ ਨੇ ਜੁਗੋ ਜੁਗ ਅਟਲ ਸਤਿਗੁਰੂ ਸ਼ਬਦ ਗੁਰੂ Sri Guru Granth Sahib Ji ਦੇ ਲੜ ਲਾਏ। ਇਹ ਵੱਖਰੀ ਗੱਲ ਹੈ ਕਿ ਅੱਜ ਅਸੀਂ ਪੜ੍ਹਦੇ ਜ਼ਰੂਰ ਹਾਂ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੈ ਖੋਜ ਸ਼ਬਦ ਮੈਂ ਲੇਹ। ਤੋ ਕਲਗੀਆਂ ਵਾਲੇ ਪਾਤਸ਼ਾਹ ਨੇ ਕਿਹਾ ਸੀ, ਭਾਈ ਜਿਸ ਨੇ ਮੇਰੇ ਦਰਸ਼ਨ ਕਰਨੇ ਹੋਣ ਉਹ ਗੁਰੂ ਗ੍ਰੰਥ ਸਾਹਿਬ ਜੀ ਤਾਬੇ ਮੇਰੇ ਪੰਜ ਤਿਆਰ ਬਰ ਤਿਆਰ ਗੁਰਸਿੱਖਾਂ ਦੇ ਦਰਸ਼ਨ ਕਰੇ, ਮੇਰੇ ਦਰਸ਼ਨ ਹੋਣਗੇ। ਜਿਹੜਾ ਮੇਰੇ ਨਾਲ ਗੱਲਾਂ ਕਰਨੀਆਂ ਚਾਹੇ ਉਹ ਗੁਰਬਾਣੀ ਨੂੰ ਧਿਆਨ ਪੂਰਵਕ ਪੜ੍ਹੇ ਸੁਣੇ, ਮੇਰੇ ਨਾਲ ਗੱਲਾਂ ਹੋਣਗੀਆਂ। ਅੱਜ ਚਾਰ ਚੁਫੇਰੇ ਪੰਥ ਦੀ ਹਾਲਤ ਦੇਖ ਕੇ ਇਹ ਗੱਲ ਸਮਝ ਵਿੱਚ ਆਉਂਦੀ ਹੈ ਕਿ ਅਸੀਂ ਕਲਗੀਆਂ ਵਾਲੇ ਪਾਤਸ਼ਾਹ ਦੇ ਬਚਨਾਂ ਤੋਂ ਕਿਸੇ ਨਾ ਕਿਸੇ ਰੂਪ ਵਿੱਚ ਪਛੜ ਗਏ। ਦੇਖੋ ਗੁਰੂ ਗ੍ਰੰਥ ਸਾਹਿਬ ਕਿਸ ਤਰ੍ਹਾਂ ਸਾਡੀ ਅਗਵਾਈ ਕਰਦੇ, ਕਿਸ ਤਰ੍ਹਾਂ ਸਾਡੀਆਂ ਰੱਬ ਨਾਲ ਗੱਲਾਂ ਕਰਾਉਂਦੇ ਨੇ। ਸ਼ਬਦ ਤੁਸੀਂ ਸੁਣਿਆ, ਦਾਸ ਨੇ ਪੜ੍ਹਿਆ। ਆਓ ਹੁਣ ਇਸ ਦੀ ਵਿਚਾਰ ਕਰੀਏ। ਸ਼ਬਦ ਦੀ ਰਹਾਉ ਦੀ ਪੰਕਤੀ ਵਿੱਚ ਮਹਾਰਾਜ ਫਰਮਾਉਂਦੇ ਨੇ, ਤਉ ਸ਼ਰਣਾਈ ਪੂਰਨ ਨਾਥ ਨਾਥ ਕਹਿੰਦੇ ਨੇ ਸੁਆਮੀ ਨੂੰ, ਮਾਲਕ। ਜੋਗੀਆਂ ਵਿੱਚ ਵੀ ਜਿਹੜਾ ਵੱਡਾ ਹੋਵੇ ਉਹਨੂੰ ਨਾਥ ਕਹਿੰਦੇ ਨੇ। ਇੱਥੇ ਨਾਥ ਅੱਖਰ ਪਰਮਾਤਮਾ ਲਈ ਵਰਤਿਆ, ਕਿਉਂਕਿ ਪਰਮਾਤਮਾ ਪੂਰਨ ਨਾਥ ਹੈ। ਤਉ ਸ਼ਰਨਾਈ ਪੂਰਨ ਨਾਥ, ਹੇ ਸਭ ਦੇ ਸ਼੍ਰੋਮਣੀ ਨਾਥ ਮਾਲਕ ਵਾਹਿਗੁਰੂ, ਮੈਂ ਤੁਹਾਡੀ ਸ਼ਰਨ ਵਿੱਚ ਆਇਆ। ਦੇਖੋ, ਮੈਨੂੰ ਤੇ ਇਹ ਨਿਸ਼ਚਾ ਹੈ ਕਿ ਜੇ ਤੁਸੀਂ ਇਸ ਤਰ੍ਹਾਂ ਪਿਆਰ ਨਾਲ ਪੜ੍ਹੋ, ਤੁਹਾਨੂੰ ਅਰਥ ਆਪਣੇ ਆਪ ਹੀ ਸਮਝ ਆਉਂਦੇ ਚਲੇ ਤੇ ਤੁਹਾਡੀਆਂ ਤੇ ਮੇਰੀਆਂ ਗੱਲਾਂ ਪਰਮੇਸ਼ਰ ਨਾਲ ਸਿੱਧੀਆਂ ਹੋਣ। ਤਉ ਸ਼ਰਨਾਈ ਪੂਰਨ ਨਾਥ, ਹੇ ਪੂਰਨ ਸਰਬ ਕਲਾ ਸਮਰੱਥ ਵਾਹਿਗੁਰੂ, ਤੂੰ ਸਾਡਾ ਨਾਥ ਹੈ, ਮਾਲਕ ਹੈ, ਔਰ ਮੈਂ ਤੇਰੀ ਸ਼ਰਨ ਵਿੱਚ ਆਇਆ। ਮੇਰੀ ਤੁਹਾਡੇ ਚਰਨਾਂ ਵਿੱਚ ਅਰਦਾਸ। ਜੰਤ ਆਪਣੇ ਕੋ ਦੀਜੈ ਹਾਥ। ਜੰਤ ਤੁਹਾਡਾ ਮੈਂ ਛੋਟਾ ਜਿਹਾ ਅਦਨਾ ਜਿਹਾ ਜੀਵ ਹਾਂ, ਪੈਦਾ ਕੀਤਾ, ਤੁਹਾਡਾ ਮੈਂ ਸੇਵਕ ਹਾਂ, ਕਿਉਂਕਿ ਮੈਂ ਤੁਹਾਡੀ ਸ਼ਰਨ ਵਿੱਚ ਆਇਆ ਤੇ ਤੁਸੀਂ ਮੈਨੂੰ ਆਪਣਾ ਹੱਥ ਦੇਣਾ ਕਰੋ। ਜਿਵੇਂ ਰੋਜ਼ ਚੌਪਈ ਚ ਪੜ੍ਹਦੇ ਹਾਂ, ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਤਬ ਚਰਨਨ ਮਨ ਰਹਿ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। ਇਹ ਸ਼ਬਦ ਦੀ ਰਹਾਉ ਦੀ ਪੰਕਤੀ ਹੈ। ਇੱਕ ਵਾਰੀ, ਦੋ ਵਾਰੀ, ਦਸ ਵਾਰੀ ਪੜ੍ਹੋ। ਤਉ ਸ਼ਰਨਾਈ ਪੂਰਨ ਨਾਥ, ਜੰਤ ਆਪਣੇ ਕੋ ਦੀਜੈ ਹਾਥ। ਹੇ ਨਾਥ, ਮੈਂ ਤੁਹਾਡੀ ਸ਼ਰਨ ਵਿੱਚ ਹਾਂ ਤੇ ਮੈਨੂੰ ਆਪਣਾ ਹੱਥ ਦੇ ਕੇ ਰੱਖ ਲੈਣਾ, ਬਚਾ ਲੈਣਾ ਕਰੋ। ਕਿਉਂਕਿ ਬਾਣੀ ਵਿੱਚ ਬਾਰ ਬਾਰ ਜਦੋਂ ਸਾਨੂੰ ਲੋੜ ਪੈਂਦੀ ਹੈ, ਅਸੀਂ ਕਿਸੇ ਨਾ ਕਿਸੇ ਆਸਰੇ ਨੂੰ ਭਾਲਦੇ, ਤੇ ਜਿਹੜਾ ਆਸਰਾ ਹੈ, ਜਿੰਨੀ ਭਾਈ ਉਹਦੀ ਸਮਰੱਥਾ ਹੋਵੇਗੀ, ਓਨੀ ਉਹ ਸਾਡੀ ਸਹਾਇਤਾ ਕਰ ਸਕਦਾ। ਕਿਸੇ ਰਿਸ਼ਤੇਦਾਰ ਕੋਲ ਜਾਓ, ਮਿੱਤਰ ਕੋਲ ਜਾਓ, ਆਪਣੀ ਮੁਸ਼ਕਲ, ਆਪਣੀ ਪੀੜਾ, ਤਕਲੀਫ ਦੱਸੋ। ਉਹ ਕਹਿੰਦਾ ਵੀ ਮੈਂ ਇੰਨੀ ਕੁ ਇਮਦਾਦ ਕਰ ਸਕਦਾ, ਇਸ ਤੋਂ ਵੱਧ ਨਹੀਂ ਕਰ ਸਕਦਾ।
ਪਰ ਪਰਮਾਤਮਾ ਜਿਹੜਾ ਉਹ ਤਾਂ ਸਰਵ ਸ਼ਕਤੀਵਾਨ ਹੈ। ਇੱਕ ਤਾਂ ਇਹ ਨਿਸ਼ਚਾ ਕਰਨਾ ਪਵੇਗਾ ਕਿ ਪਰਮਾਤਮਾ ਸਰਵ ਸ਼ਕਤੀਵਾਨ, ਇੱਕ ਉਹਦੀ ਸ਼ਰਨ ਵਿੱਚ ਜਾਣਾ ਪਵੇ। ਸ਼ਰਨ ਵਿੱਚ ਜਾਣ ਦਾ ਮਤਲਬ ਹੈ ਕਿ ਹੋਰ ਪਾਸੇ ਦੀ ਝਾਕ ਛੱਡਣੀ। ਤੁਮੈ ਛਾੜ ਕੋਈ ਅਵਰ ਨਾ ਧਿਆਊ, ਜੋ ਬਰ ਚਾਹੋ ਸੋ ਤੁਮ ਤੇ ਪਾਉ। ਅਸੀਂ ਚੁਫੇਰ ਕੜੀਏ ਬਣੇ ਹੋਏ, ਕਦੇ ਕਿਧਰੇ ਕਦੇ ਕਿਧਰੇ। ਗੁਰੂ ਅਰਜਨ ਦੇਵ ਜੀ ਦਾ ਇੱਕ ਬਚਨ, ਤੁਧ ਨੂੰ ਛੋੜ ਜਾਈਏ ਪ੍ਰਭ ਕੈ ਧਰ, ਆਨ ਨ ਬੀਆ ਤੇਰੀ ਸਮਸਰ। ਹੇ ਪਰਮਾਤਮਾ, ਤੇਰਾ ਦਰ ਛੱਡ ਕੇ ਹੋਰ ਕਿੱਥੇ ਜਾਈਏ? ਪੜ੍ਹਦੇ ਅਸੀਂ ਵੀ ਰੋਜ਼ ਹਾਂ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹ ਤੋ ਪਾਵੇ। ਪਰ ਨਿਸ਼ਚਾ ਬਣਾਉਣਾ ਪਵੇ ਤੇ ਉਹਦੀ ਸ਼ਰਨ ਵਿੱਚ ਜਾਣਾ ਪਵੇ। ਤਉ ਸ਼ਰਨਾਈ ਪੂਰਨ ਨਾਥ, ਜੰਤ ਆਪਣੇ ਕੋ ਦੀਜੈ ਹਾਥ। ਹੇ ਮੇਰੇ ਮਾਲਕ, ਮੈਂ ਤੁਹਾਡੀ ਸ਼ਰਨ ਵਿੱਚ ਹਾਂ, ਮੈਂ ਤੁਹਾਡਾ ਨਿਮਾਣਾ ਜਿਹਾ ਸੇਵਕ ਹਾਂ, ਤੁਸੀਂ ਮੈਨੂੰ ਆਪਣਾ ਹੱਥ ਦੇ ਕੇ ਬਚਾ ਲਓ। ਬਾਣੀ ਵਿੱਚ ਪਾਤਸ਼ਾਹ ਨੇ ਕਈ ਜਗ੍ਹਾ ਅਰਦਾਸ ਦਾ ਤਰੀਕਾ ਵੀ ਦਿੱਤਾ। ਆਖਿਆ, ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਿਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਿਆਲਾ, ਗੁਣ ਗਾਵੋ ਰੰਗ ਰਾਤਾ। ਆਖਿਆ, ਹੇ ਪ੍ਰਭੂ, ਤੁਹਾਡਾ ਬਿਰਦ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਤੁਹਾਡਾ ਇਹ ਬਿਰਦ ਹੈ ਜਿਹੜਾ ਤੁਹਾਡੀ ਸ਼ਰਨ ਵਿੱਚ ਆ ਜਾਂਦਾ। ਪੜ੍ਹੋ ਕਦੇ ਗੁਰੂ ਤੇਗ ਬਹਾਦਰ ਜੀ ਦੀ, ਹਰ ਕੋ ਨਾਮ ਸਦਾ ਸੁਖਦਾਈ, ਜਾ ਕੋ ਸਿਮਰ ਅਜਾਮਲ ਉਧਰਿਓ, ਗਨ ਕਾਹੂ ਗਤ ਪਾਈ।
ਪੰਚਾਲੀ ਕੋ ਰਾਜ ਸਭਾ ਮੈਂ ਰਾਮ ਨਾਮ ਸੁਧਿਆਈ, ਤਾ ਕੋ ਦੂਖ ਹਰਿਓ ਕਰੁਣਾ ਮੈਂ ਆਪਣੀ ਪੈਜ ਬਢਾਈ। ਜੇ ਨਰ ਜਸ ਕਿਰਪਾ ਨਿਧ ਗਾਇਓ, ਤਾ ਕੋ ਭਇਓ ਸਹਾਈ। ਕਹੋ ਨਾਨਕ ਮੈਂ ਇਹੀ ਭਰੋਸੈ, ਗਈ ਆਨ ਸ਼ਰਨਾਈ। ਤਉ ਸ਼ਰਨਾਈ ਪੂਰਨ ਨਾਥ, ਜੰਤ ਆਪਣੇ ਕੋ ਦੀਜੈ ਹਾਥ। ਰਹਾਉ। ਆਓ ਹੁਣ ਸ਼ਬਦ ਦੇ ਆਰੰਭ ਵੱਲ ਆਈਏ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਪਿਆਰਿਓ, ਭਵ ਸਾਗਰ ਬੋਹਿਤ ਹਰ ਚਰਨ। ਇਹ ਜਿਹੜਾ ਸੰਸਾਰ ਹੈ, ਇਹ ਸਮੁੰਦਰ ਦੀ ਨਿਆਈ ਹੈ। ਸਮੁੰਦਰ ਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਸਮੁੰਦਰ ਨੂੰ ਤਰਨਾ ਵੀ ਬੜਾ ਔਖਾ, ਪਰ ਜੇ ਜਹਾਜ਼ ਮਿਲ ਜਾਏ ਤੇ ਜਹਾਜ਼ ਦੇ ਆਸਰੇ ਲੋਕ ਸਮੁੰਦਰ ਪਾਰ ਕਰ ਜਾਂਦੇ। ਆਖਿਆ ਇਹ ਜਿਹੜਾ ਸੰਸਾਰ ਸਮੁੰਦਰ ਹੈ, ਇਹਦੇ ਤੋਂ ਪਾਰ ਉਤਰਨ ਵਾਸਤੇ ਹਰੀ ਦੇ ਚਰਨ ਜੋ ਹਨ ਉਹ ਬੋਹਿਤ ਜਹਾਜ਼ ਹਨ। ਭਵ ਸਾਗਰ ਬੋਹਿਤ ਹਰ ਚਰਨ, ਸਿਮਰਤ ਨਾਮ ਨਾਹੀ ਫਿਰ ਮਰਨ। ਸਿਮਰਤ ਨਾਮ, ਜੋ ਉਸ ਦਾ ਨਾਮ ਸਿਮਰਨ ਕਰਨ ਲੱਗ ਪਓ, ਯਾਦ ਕਰ। ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ। ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ। ਪ੍ਰਭ ਸਿਮਰਤ ਕਛ ਬਿਗਨ ਨ ਲਾਗੈ, ਪ੍ਰਭ ਕੈ ਸਿਮਰਨ ਅਨੁ ਦਿਨ ਜਾਗੈ। ਭਵ ਸਾਗਰ ਬੋਹਿਤ ਹਰ ਚਰਨ, ਸਿਮਰਤ ਨਾਮ ਨਾਹੀ ਫਿਰ ਮਰਨ। ਜਿਹੜਾ ਪਰਮਾਤਮਾ ਦਾ ਨਾਮ ਯਾਦ ਕਰਨ ਲੱਗ ਪਵੇ, ਉਹਦੀ ਫਿਰ ਕਦੇ ਆਤਮਿਕ ਮੌਤ ਹੁੰਦੀ ਨਹੀਂ। ਉਹ ਸੰਸਾਰ ਸਮੁੰਦਰ ਵਿੱਚ ਕਦੇ ਡੁੱਬਦਾ ਹੀ ਨਹੀਂ, ਕਿਉਂਕਿ ਉਹਨੂੰ ਨਾਮ ਦੀ ਟੇਕ। ਪੜ੍ਹਦੇ ਰੋਜ਼ ਆ, ਵਾਹਿਗੁਰੂ ਨਾਮ ਜਹਾਜ ਹੈ, ਚੜ੍ਹੇ ਸੋ ਉਤਰੇ ਪਾਰ। ਜੋ ਸ਼ਰਧਾ ਕਰ ਸੇਵੰਦੇ, ਗੁਰ ਪਾਰ ਉਤਾਰਨ ਹਾਰ। ਭਵ ਸਾਗਰ ਬੋਹਿਤ ਹਰ ਚਰਨ, ਸਿਮਰਤ ਨਾਮ ਨਾਹੀ ਫਿਰ ਮਰਨ। ਹਰ ਗੁਣ ਰਮਤ ਨਾਹੀ ਜਮ ਪੰਥ। ਹਰ ਗੁਣ ਰਮਤ, ਹਰੀ ਦੇ ਗੁਣਾਂ ਨੂੰ ਯਾਦ ਕਰਨ ਕਰਕੇ ਯਾਦ ਕਰਨ ਵਾਲੇ ਨੂੰ ਜਮ ਪੰਥ, ਜਮਾਂ ਦੇ ਰਸਤੇ ਨਹੀਂ ਜਾਣਾ। ਬਾਣੀ 'ਚ ਗਰੰਟੀ ਦਿੱਤੀ ਹੈ, ਜਾਂ ਲਾਲਚ ਜਾ ਘਾਤੀ ਘਾਟ, ਦੂਰ ਰਹੀ ਉਹ ਜਨ ਤੇ ਬਾਟ। ਜਿਹੜੇ ਪਰਮਾਤਮਾ ਦਾ ਸਿਮਰਨ ਕਰਨ ਵਾਲੇ ਨੇ, ਉਹਨਾਂ ਕੋਲੋਂ ਉਹ ਬਾਟ, ਉਹ ਰਸਤਾ ਦੂਰ ਰਹਿ ਜਾਂਦਾ। ਜਿੱਥੇ ਜਮ ਰੂਪੀ ਜਗਾਤੀਏ ਬੈਠੇ ਹੋਏ ਨੇ, ਉਹ ਤਾਂ ਉਹਨਾਂ ਨੂੰ ਦੇਖ ਵੀ ਨਹੀਂ ਸਕਦਾ। ਮਹਾ ਵਿਚਾਰ ਪੰਚ ਦੂਤਾਂ ਮੰਥ। ਵਿਚਾਰ ਤੇ ਬਹੁਤ ਨੇ, ਪਰ ਮਹਾ ਵਿਚਾਰ ਕਿਹੜਾ? ਜਿਹੜਾ ਪਰਮਾਤਮਾ ਦੇ ਨਾਮ ਦੀ ਚਰਚਾ ਕਰ। ਆਖਿਆ ਜਿਹੜਾ ਪਰਮਾਤਮਾ ਦੇ ਨਾਮ ਦੀ ਚਰਚਾ ਕਰਨ, ਉਹਦੇ ਗੁਣਾਂ ਦੀ ਵਿਚਾਰ ਕਰਨ, ਉਹਦੀ ਬਾਣੀ ਦਾ ਕੀਰਤਨ ਕਰਨ। ਜੋ ਜੋ ਕਥੈ ਸੁਨੈ ਹਰ ਕੀਰਤਨ, ਤਾ ਕੀ ਦੁਰਮਤ ਨਾਸ। ਸਗਲ ਮਨੋਰਥ ਪਾਵੈ ਨਾਨਕ, ਪੂਰਨ ਹੋਵੈ ਆਸ। ਇਹ ਜਿਹੜੇ ਪੰਜ ਦੂਤ ਹਨ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹਨਾਂ ਤੋਂ ਖਹਿੜਾ ਛੁਡਾਉਣ ਵਾਲਾ, ਮੰਥ ਦਾ ਮਤਲਬ ਹੈ ਮੱਥ ਦੇਣ ਵਾਲਾ, ਇਹਨਾਂ ਨੂੰ ਰਗੜ ਦੇਣ ਵਾਲਾ, ਇਹਨਾਂ ਨੂੰ ਨਾਸ਼ ਕਰ ਦੇਣ ਵਾਲਾ, ਇਹਨਾਂ ਦੇ ਪ੍ਰਭਾਵ ਤੋਂ ਬਚਣ ਵਾਲਾ ਵਿਚਾਰ ਇੱਕੋ ਇੱਕ, ਉਹ ਹੈ ਪਰਮਾਤਮਾ ਦੇ ਨਾਮ ਦੀ ਚਰਚਾ। ਫਿਰ ਧਿਆਨ ਦਿਓ, ਭਵ ਸਾਗਰ ਬੋਹਿਤ ਹਰ ਚਰਨ, ਸਿਮਰਤ ਨਾਮ ਨਾਹੀ ਫਿਰ ਮਰਨ। ਹਰ ਗੁਣ ਰਮਤ ਨਾਹੀ ਜਮ ਪੰਥ, ਮਹਾ ਵਿਚਾਰ ਪੰਚ ਦੂਤਾ ਮੰਥ। ਤਉ ਸ਼ਰਨਾਈ ਪੂਰਨ ਨਾਥ, ਜੰਤ ਆਪਣੇ ਕੋ ਦੀਜੈ ਹਾਥ। ਰਹਾਉ। ਲਓ, ਇਸ ਵਿਚਾਰ ਦੀ ਪੁਸ਼ਟੀ ਵਾਸਤੇ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਪਿਆਰਿਓ, ਸਿਮਰਿਤ ਸ਼ਾਸਤਰ ਵੇਦ ਪੁਰਾਨ, ਇਹ ਸਾਰੇ ਸਨਾਤਨ ਮਤ ਦੇ ਉਹ ਗ੍ਰੰਥ ਹਨ ਜਿਨ੍ਹਾਂ ਵਿੱਚ ਸਤਾਈ ਸਿਮਰਤੀਆਂ ਹਨ, ਖੱਟ ਸ਼ਾਸਤਰ ਹਨ, ਚਾਰ ਵੇਦ ਹਨ, ਅਠਾਰਾਂ ਪੁਰਾਣ ਹਨ। ਸਿਮਰਿਤ ਸ਼ਾਸਤਰ ਵੇਦ ਪੁਰਾਣ, ਪਾਰ ਬ੍ਰਹਮ ਕਾ ਕਰੈ ਵਖਿਆਣ। ਕਿਸੇ ਨੂੰ ਪੜ੍ਹ ਕੇ ਦੇਖੋ, ਬਹੁ ਸ਼ਾਸਤਰ ਬਹੁ ਸਿਮਰਤੀ, ਪੇਖੇ ਸਰਬ ਢਿੰਡੋਰ, ਪੂਜਸ ਨਾਹੀ ਹਰ ਹਰੇ, ਨਾਨਕ ਨਾਮ ਅਮੋਲ। ਸਿਮਰਿਤ ਵੇਦ ਪੁਰਾਨ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਆਖਿਆ ਇਹ ਸਾਰੇ ਗ੍ਰੰਥ, ਚਾਹੇ ਸਤਾਈ ਸਿਮਰਤੀਆਂ ਨੇ, ਚਾਹੇ ਖੱਟ ਸ਼ਾਸਤਰ, ਚਾਹੇ ਚਾਰ ਵੇਦ ਨੇ, ਚਾਹੇ ਅਠਾਰਾਂ ਪੁਰਾਣ, ਸਿਮਰਿਤ ਸ਼ਾਸਤਰ ਵੇਦ ਪੁਰਾਣ, ਪਾਰ ਬ੍ਰਹਮ ਕਾ ਕਰੈ ਬਖਿਆਣ। ਕਿਸੇ ਨੂੰ ਪੜ੍ਹ ਕੇ ਦੇਖੋ, ਸਭ ਉਸ ਬ੍ਰਹਮ ਦਾ ਬਖਿਆਣ ਕਰ ਰਹੇ, ਉਹਦੀ ਵਡਿਆਈ ਕਰ ਰਹੇ ਨੇ, ਉਹਦਾ ਜਸ ਕਰ ਰਹੇ ਔਰ ਇਹ ਕਹਿ ਰਹੇ ਨੇ ਕਿ ਪਰਮਾਤਮਾ ਦੇ ਸਿਮਰਨ ਤੋਂ ਬਿਨਾਂ ਕਿਸੇ ਵੀ ਤਰ੍ਹਾਂ ਤੁਹਾਡਾ ਪਾਰ ਨਿਸਤਾਰਾ ਨਹੀਂ। ਜੋਗੀ ਜਤੀ ਵੈਸ਼ਨੋ ਰਾਮਦਾਸ। ਲਓ ਹੁਣ ਜੋਗੀਆਂ ਦੀਆਂ, ਸਾਧੂਆਂ ਦੀਆਂ ਕਿਸਮਾਂ। ਜੋਗੀ ਜਿਹੜੇ ਜੋਗ ਮਤ ਨੂੰ ਮੰਨਣ ਵਾਲੇ ਨੇ, ਜਤੀ ਜਿਹੜੇ ਜਤ ਦੇ ਧਾਰਨ ਕਰਨ ਵਾਲੇ ਨੇ, ਵੈਸ਼ਨੋ ਜਿਹੜੇ ਵਿਸ਼ਨੂੰ ਜੀ ਦੇ ਭਗਤ ਨੇ, ਤੇ ਰਾਮਦਾਸ ਕਹਿੰਦੇ ਨੇ ਦੱਖਣ ਵਿੱਚ ਇੱਕ ਮਹਾਤਮਾ ਹੋਏ ਨੇ ਜਿਨ੍ਹਾਂ ਦਾ ਨਾਮ ਰਾਮਦਾਸ ਸੀ। ਜਿਹੜੇ ਉਹਨਾਂ ਨੂੰ ਮੰਨਣ ਵਾਲੇ ਬੈਰਾਗੀ ਸਾਧੂ ਨੇ, ਉਹਨਾਂ ਨੂੰ ਰਾਮਦਾਸ ਵੀ ਕਹਿੰਦੇ ਨੇ, ਰਾਮਦਾਸੀਏ ਵੀ ਕਹਿੰਦੇ ਨੇ। ਇਹ ਰਾਮਦਾਸ ਜੀ ਕਹਿੰਦੇ ਨੇ ਸ਼ਿਵਾ ਜੀ ਮਰਹੱਟੇ ਦੇ ਗੁਰੂ ਸਨ। ਤੋ ਜਿਹੜੇ ਉਹਨਾਂ ਦੀ ਪੱਧਤੀ, ਉਹਨਾਂ ਦੇ ਪਾਏ ਰਸਤੇ ਤੇ ਚੱਲਦੇ ਨੇ, ਉਹਨਾਂ ਨੂੰ ਰਾਮਦਾਸ ਸਾਧੂ ਕਹਿੰਦੇ। ਜੋਗੀ ਜਤੀ ਵੈਸ਼ਨੋ ਰਾਮਦਾਸ, ਮਿਤ ਨਾਹੀ ਬ੍ਰਹਮ ਅਬਿਨਾਸ।
ਸਾਧੂ ਆਪਣੀ ਜਗ੍ਹਾ ਸਭ ਠੀਕ ਹੈ, ਪਰ ਉਹ ਜਿਹੜਾ ਬ੍ਰਹਮ ਅਬਿਨਾਸ਼ ਹੈ, ਜਿਹੜਾ ਕਦੇ ਨਾਸ ਨਹੀਂ ਹੁੰਦਾ, ਉਹਦੀ ਮਿੱਤ ਕੋਈ ਨਹੀਂ ਜਾਣਦਾ। ਸਾਧੂ ਆਪਣੀ ਆਪਣੀ ਜਗ੍ਹਾ ਠੀਕ ਨੇ। ਕੋਈ ਆਂਹਦਾ ਮੈਂ ਜੋਗੀ ਹਾਂ, ਕੋਈ ਆਂਹਦਾ ਮੈਂ ਜਤੀ ਹਾਂ, ਕੋਈ ਆਂਹਦਾ ਮੈਂ ਵੈਸ਼ਨੋ ਹਾਂ, ਕੋਈ ਆਂਹਦਾ ਰਾਮਦਾਸ, ਪਰ ਉਸ ਅਬਿਨਾਸ਼ੀ ਬ੍ਰਹਮ ਦਾ ਅੰਤ ਕੋਈ ਨਹੀਂ ਪਾ ਸਕਦਾ। ਕਰਨ ਭਲਾ ਕਰੈ ਸ਼ਿਵਦੇਵ। ਕਰਨ ਭਲਾ, ਇਹਦੇ ਅੱਖਰੀ ਅਰਥ ਨੇ ਹੱਥ ਪੈਰ ਮਾਰਨੇ, ਤਰਲੇ ਕਰਨੇ, ਯਤਨ ਕਰਨੇ। ਬਾਣੀ 'ਚ ਬਹੁਤ ਜਗ੍ਹਾ ਆਉਂਦਾ, ਕਰਨ ਭਲਾ ਕਰੇ ਬੋਤੇਰੇ। ਤੋ ਕਹਿਣ ਦਾ ਮਤਲਬ ਸ਼ਿਵ ਜੀ ਵਰਗੇ ਤੇ ਹੋਰ ਦੇਵਤੇ ਯਤਨ ਤੇ ਕਰਦੇ ਨੇ, ਤਰਲੇ ਤੇ ਲੈਂਦੇ ਨੇ ਵੀ ਅਸੀਂ ਕਿਸੇ ਤਰ੍ਹਾਂ ਪਰਮਾਤਮਾ ਦਾ ਅੰਤ ਪਾ ਲਈਏ। ਕਰਨ ਭਲਾ ਕਰੈ ਸ਼ਿਵਦੇਵ, ਤਿਲ ਨਹੀਂ ਬੂਝੈ ਅਲਖ ਅਭੇਵ। ਉਹ ਪਰਮਾਤਮਾ ਜੋ ਅਲਖ ਹੈ, ਜੋ ਅਭੇਵ, ਜਿਸ ਦਾ ਭੇਦ ਨਹੀਂ ਪਾਇਆ ਜਾ ਸਕਦਾ, ਤਿਲ ਜਿੰਨਾ ਵੀ ਉਹਦੀ ਮਹਿਮਾ ਨਹੀਂ ਬਿਆਨ। ਰੋਜ਼ ਜਪਜੀ ਸਾਹਿਬ ਚ ਪੜ੍ਹਦੇ, ਅੰਤ ਨ ਸਿਫਤੀ ਕਹਿਣ ਨਾ ਅੰਤ, ਅੰਤ ਨ ਕਰਨੈ ਦੇਣ ਨ ਅੰਤ, ਅੰਤ ਨ ਵੇਖਣ ਸੁਣਨ ਨ ਅੰਤ, ਅੰਤ ਨ ਜਾਪੈ ਕਿਆ ਮਨ ਮੰਤ, ਅੰਤ ਨ ਜਾਪੈ ਕੀਤਾ ਆਕਾਰ, ਅੰਤ ਨ ਜਾਪੈ ਪਾਰਾਵਾਰ। ਅੰਤ ਕਾਰਨ ਕੇਤੇ ਬਿਲਲਾਹੇ, ਤਾ ਕੇ ਅੰਤ ਨ ਪਾਏ ਜਾਹਿ। ਇਹ ਅੰਤ ਨ ਜਾਣੈ ਕੋਏ, ਬਹੁਤਾ ਕਹੀਐ ਬਹੁਤਾ ਹੋਏ। ਆਖਿਆ ਕਰਨ ਭਲਾ ਕਰੈ ਸ਼ਿਵ ਦੇਵ। ਸ਼ਿਵ ਜੀ ਵਰਗੇ ਹੋਰ ਕਈ ਦੇਵਤੇ ਬੜੇ ਯਤਨ ਕਰ ਰਹੇ, ਪਰ ਤਿਲ ਨਹੀਂ ਬੂਝੈ ਲਖ ਅਭੇਵ। ਲਓ ਫਿਰ ਪਾਤਸ਼ਾਹ ਕਹਿੰਦੇ ਨੇ, ਪ੍ਰੇਮ ਭਗਤ ਜਿਸ ਆਪੇ ਦੇ, ਜਿਹਦੇ ਉੱਤੇ ਪਰਮਾਤਮਾ ਕਿਰਪਾ ਕਰ, ਜਿਹਨੂੰ ਟੁੱਟ ਕੇ ਪ੍ਰੇਮਾ ਭਗਤੀ ਦੀ ਦਾਤ ਦੇ ਦੇ, ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਪ੍ਰੇਮ ਭਗਤ ਜਿਸ ਆਪੇ ਦੇ, ਜਗ ਮੈਂ ਵਿਰਲੇ ਕੇਈ ਕੇ।
ਇਸ ਸੰਸਾਰ ਦੇ ਅੰਦਰ ਉਹ ਵਿਰਲੇ ਹੀ ਹਨ ਜਿਨ੍ਹਾਂ ਨੂੰ ਪਰਮਾਤਮਾ ਨੇ ਕਿਰਪਾ ਕਰਕੇ ਟੁੱਟ ਕੇ ਪ੍ਰੇਮਾ ਭਗਤੀ ਦੀ ਦਾਤ ਦਿੱਤੀ। ਇੰਨਾ ਕੁਝ ਕਹਿ ਕੇ ਫਿਰ ਚੌਥੇ ਪਦ ਵਿੱਚ ਪਾਤਸ਼ਾਹ ਜੁਗਤੀ ਦੱਸਦੇ ਨੇ, ਪਿਆਰਿਓ, ਚਤੁਰਾਈਆਂ ਨਾ ਕਰੋ, ਵਿੱਦਿਆ ਦਾ ਅਪਮਾਨ ਨਾ ਕਰੋ, ਇਹਨਾਂ ਕਰਮ ਕਾਂਡਾਂ ਵਿੱਚ ਨਾ ਫਸੋ, ਬਲਕਿ ਗਲ ਵਿੱਚ ਪੱਲਾ ਪਾਓ ਤੇ ਅਰਦਾਸ ਕਰੋ। ਮੋਹਿ ਨਿਰਗੁਣ ਗੁਣ ਕਿਛੁ ਨਾਹਿ। ਹੇ ਵਾਹਿਗੁਰੂ, ਮੋਹਿ ਨਿਰਗੁਣ, ਨਿਰਗੁਣ ਦਾ ਮਤਲਬ ਹੈ ਜਿਹਦੇ ਚ ਕੋਈ ਗੁਣ ਨਾ ਹੋਵੇ। ਮੈਂ ਗੁਣਹੀਨ ਹਾਂ ਔਰ ਮੇਰੇ ਵਿੱਚ ਕੋਈ ਗੁਣ ਨਹੀਂ। ਜਾਚ ਸਿੱਖਣੀ ਹੋਵੇ ਨਾ, ਗੁਰੂ ਰਾਮਦਾਸ ਜੀ ਤੋਂ ਸਿੱਖੋ। ਗੁਰੂ ਰਾਮਦਾਸ ਜੀ ਕਹਿੰਦੇ ਨੇ, ਕੀਤਾ ਕਰਨਾ ਸਰਬ ਰਜ਼ਾਈ, ਕਿਛ ਕੀਚੈ ਜੇ ਕਰ ਸਕੀਐ, ਆਪਣਾ ਕੀਤਾ ਕਿਛੂ ਨਾ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਾਕੈ, ਜਿਉ ਭਾਵੈ ਤਿਵੈ ਬਖਸ਼। ਸਭ ਜੀਉ ਪਿੰਡ ਦੀਆ ਤੁਧ ਆਪੇ, ਤੁਧ ਆਪੇ ਕਾਰੈ ਲਾਇਆ। ਜਿਹਾ ਤੂੰ ਹੁਕਮ ਕਰੈ ਤੇਹ ਕੋ ਕਰਮ ਕਮਾਵੈ, ਜਿਹਾ ਤੁਧ ਧੁਰ ਲਿਖ ਪਾਇਆ। ਆਖਿਆ ਕਰਨ ਨੂੰ ਯਤਨ ਸਭ ਕਰ ਰਹੇ, ਪਰ ਮੇਰੀ ਅਰਦਾਸ ਹੈ, ਮੋਹਿ ਨਿਰਗੁਣ ਗੁਣ ਕਿਛੁ ਨਾਹਿ, ਮੈਂ ਗੁਣਾਂ ਤੋਂ ਬਹੀਨ ਹਾਂ, ਮੇਰੇ ਵਿੱਚ ਕੋਈ ਗੁਣ ਨਹੀਂ। ਸਰਬ ਨਿਧਾਨ ਤੇਰੀ ਦ੍ਰਿਸ਼ਟੀ ਮਾਹਿ, ਬਸ ਜਿਹਦੇ ਤੇ ਤੇਰੀ ਕਿਰਪਾ ਦ੍ਰਿਸ਼ਟੀ ਹੋ ਜਾਏ, ਤੇਰੀ ਕਿਰਪਾ ਦ੍ਰਿਸ਼ਟੀ ਵਿੱਚ ਸਾਰੇ ਖਜ਼ਾਨੇ ਲੁਕੇ ਹੋਏ। ਰੋਜ਼ ਬਾਣੀ ਚ ਪੜ੍ਹਦਾ, ਸੱਚੇ ਪਾਤਸ਼ਾਹ ਜੇ ਤੁਹਾਡੀ ਮਿਹਰ ਹੋ ਜਾਏ ਤੇ ਫਿਰ ਤੁਸੀਂ ਪੈਰਾਂ ਵਿੱਚ ਰੁਲਦਿਆਂ ਨੂੰ ਵੀ ਤਖਤ ਤੇ ਬਿਠਾ ਦਿੰਦੇ। ਭਗਤ ਰਵਿਦਾਸ ਜੀ ਨੂੰ ਪੜ੍ਹ ਕੇ ਦੇ, ਕਹਿੰਦੇ ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ ਮਾਥੈ ਛਤਰ ਧਰੇ।
ਜਾ ਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੂੰ ਹੀ ਢਰੇ। ਨੀਚਾ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨ ਡਰੇ। ਮੋਇ ਨਿਰਗੁਣ ਗੁਣ ਕਿਛੂ ਨਾਹੀ, ਸਰਬ ਨਿਧਾਨ ਤੇਰੀ ਦ੍ਰਿਸ਼ਟੀ ਮਾਹਿ। ਬਸ ਤੇਰੀ ਕਿਰਪਾ ਦ੍ਰਿਸ਼ਟੀ ਵਿੱਚ ਸਾਰੇ ਖਜ਼ਾਨੇ ਲੁਕੇ ਪਏ। ਮੈਂ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਦਾ। ਨਾਨਕ ਦੀਨ ਜਾਚੈ ਤੇਰੀ ਸੇਵ। ਹੁਣ ਇੱਥੇ ਨਾਨਕ ਦੇ ਕੱਕੇ ਨੂੰ ਔਂਕੜ ਹੈ, ਦੀਨ ਦੇ ਨੰਨੇ ਨੂੰ ਔਂਕੜ ਹੈ, ਇੱਥੇ ਰੁਕਣਾ ਨਹੀਂ। ਇਹ ਨਾਨਕ ਜੀ ਆਪਣੇ ਲਈ ਕਹਿ ਰਹੇ ਨੇ, ਨਾਨਕ ਦੀਨ ਜਾਚੈ ਤੇਰੀ ਸੇਵ, ਤੁਹਾਡੇ ਕੋਲੋਂ ਤੁਹਾਡੀ ਸੇਵਾ ਮੰਗਦਾ। ਕਰ ਕਿਰਪਾ ਦੀਜੈ ਗੁਰਦੇਵ। ਹੇ ਸਭ ਤੋਂ ਸ਼ਿਰੋਮਣੀ ਗੁਰਦੇਵ ਗਿਆਨ ਦਾਤੇ, ਬਸ ਕਿਰਪਾ ਕਰੋ, ਤੁੱਠ ਕੇ ਮੈਨੂੰ ਆਪਣੇ ਚਰਨਾਂ ਦੀ ਪ੍ਰੀਤ ਬਖਸ਼। ਨਾਨਕ ਦੀਨ ਜਾਚੈ ਤੇਰੀ ਸੇਵ, ਕਰ ਕਿਰਪਾ ਦੀਜੈ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।